ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਸਾਰਿਆਂ ਦਾ penduzimidaar ਫੇਸਬੁੱਕ ਪੇਜ ਤੇ YouTube channel ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਨੁਕਰਾ ਵਛੇਰਾ ਦਿਖਾਉਣਾ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਆਪਾਂ, ਜਿਹੜਾ ਫਾਰ ਸੇਲ ਆ। ਵਛੇਰਾ ਚੰਗਾ ਬਹੁਤ ਆ ਮਿੱਤਰੋ, ਕੱਦ ਕਾਠ ਸੋਹਣਾ ਕਰੂਗਾ, ਬੇਲ ਬੜੀ ਚੰਗੀ ਆ, ਮੂੰਹ ਮਹਾਂਦਰੇ ਦਾ ਸੋਹਣਾ ਗਾ। ਮਾੜੇ ਮੋਟੇ ਕਹਿਰੇ ਗਿਣਵੇਂ ਸਪੌਟ ਜ਼ਰੂਰ ਹੈਗੇ ਆ, ਪਰ ਬਣਤਰਾਂ ਦਾ ਵਛੇਰਾ ਚੰਗਾ ਗਾ। ਆ ਤੁਸੀਂ ਦੇਖ ਸਕਦੇ ਹੋ, ਮੂੰਹ ਮਹਾਂਦਰਾ ਸੁਨੱਖਾ ਇਹਦਾ, ਕੰਨ ਛੋਟਾ ਤੇ ਸ਼ੌਕੀਨ ਆ ਤੇ ਧੌਣ ਧੂਣ ਬੜੀ ਲੰਮੀ ਆ। ਓਵਰਆਲ ਜਿਹੜੀ ਬਾਡੀ ਦੀ ਲੈਂਥ ਆ ਉਹ ਵੀ ਚੰਗੀ ਆ। ਧੌਣ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਲੰਮੀ ਗਰਦਨ ਆ ਦੋਸਤੋ। ਇਹ ਵਛੇਰੇ ਦੀ ਜਿਹੜੀ ਉਮਰ ਆ 13.5 ਮਹੀਨੇ ਆ। ਬਾਲ ਭੌਰੀਆਂ ਦਾ ਵਛੇਰਾ ਬਿਲਕੁਲ ਸਾਫ਼ ਆ ਤੇ ਬਾਮ ਪਿੰਡ ਜਿਹੜਾ ਸਮੁੰਦਰ ਘੋੜਾ ਗਾ, ਮੁਕਤਸਰ ਏਰੀਏ ਦੇ ਵਿੱਚ ਬਾਮ ਪਿੰਡ ਪੈਂਦਾ ਗਾ, ਉੱਥੇ ਸਮੁੰਦਰ ਘੋੜਾ ਗਾ ਇੱਕ, ਉਸ ਬਾਮ ਪਿੰਡ ਵਾਲੇ ਸਮੁੰਦਰ ਘੋੜੇ ਦਾ ਬੱਚਾ ਦੋਸਤੋ ਇਹ। ਮਾਂ ਇਹਦੀ ਭਾਨੇ ਵਾਲੇ ਘੋੜੇ ਦੀ ਡਾਇਰੈਕਟ ਆ, ਲਾਲ ਚੰਬੀ ਘੋੜੀ ਆ, 62 ਪਲੱਸ ਹਾਈਟ ਦੀ ਜਿਹੜੀ ਇਹਦੀ ਮਾਂ ਗੀ ਦੋਸਤੋ। ਸੋ ਵਛੇਰਾ ਚੰਗਾ ਕੱਦ ਕਾਠ ਕਰੂਗਾ। ਇਸ ਵਕਤ ਜਿਹੜੀ ਮੌਕੇ ਤੇ ਇਹਦੀ ਹਾਈਟ ਆ 59 ਇੰਚ ਆ। ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦਾ ਚੰਗਾ ਗਾ। ਸਭ ਤੋਂ ਵੱਡੀ ਗੱਲ ਚੰਗੀ ਜਿਹੜੀ ਮੈਨੂੰ ਇਹਦੇ ਵਿੱਚ ਲੱਗੀ, ਬੇਲ ਬੜੀ ਲੰਮੀ ਹੈ ਇਹਦੀ। ਵੈਸੇ ਵੀ ਸੁਨੱਖਾ ਸਾਊ ਸ਼ਰੀਫ ਵਛੇਰਾ ਗਾ, ਸ਼ੋਅ ਬਹੁਤ ਕਰਦਾ, ਖੜਨੀ ਕਰਨੀ ਵਛੇਰੇ ਦੀ ਚੰਗੀ ਆ। ਤੇ ਸਭ ਤੋਂ ਵੱਡੀ ਜਿਹੜੀ ਦੂਸਰੀ ਗੱਲ ਆ, ਤੁਹਾਨੂੰ ਜਾਇਜ਼ ਜਿਹੇ ਰੇਟ ਦੇ ਵਿੱਚ ਇਹ ਬਣ ਜਾਣਾ ਗਾ। ਜਿਹੜੇ ਭਰਾ ਐਂ ਚਾਹੁੰਦੇ ਆ ਵੀ ਯਾਰ ਅਸੀਂ ਚੰਗਾ ਕੋਈ ਵਛੇਰਾ ਤਿਆਰ ਕਰਨਾ ਗਾ ਨੁਕਰਾ, ਪਰ ਪੈਸੇ ਕੋਈ ਬਾਹਲੇ ਜ਼ਿਆਦਾ ਨਜਾਇਜ਼ ਨਹੀਂ ਲਾਉਣੇ, ਭਾਅ ਸਿਰ ਦੇ ਵਿੱਚ ਵਛੇਰਾ ਲੈਣਾ, ਤਾਂ ਫੋਨ ਲਾ ਲਿਓ ਚਮਕੌਰ ਨੂੰ, ਪਿੰਡ ਅੱਕਾਂ ਵਾਲੀ ਵਾਲੇ ਨੂੰ। ਗੰਗਾ ਨਗਰ ਤੋਂ ਤਕਰੀਬਨ 10-12 ਕਿਲੋਮੀਟਰ ਦੂਰ ਪਿੰਡ ਪੈਂਦਾ ਇਹ। ਤੇ ਬਾਈ ਦੇ ਪਿੰਡ ਅੱਕਾਂ ਵਾਲੀ ਜਾ ਕੇ ਤੁਸੀਂ ਵਛੇਰਾ ਦੇਖ ਕੇ ਵੀ ਖਰੀਦ ਸਕਦੇ ਹੋ। ਕੰਟੈਕਟ ਨੰਬਰ ਬਾਈ ਦਾ ਚਮਕੌਰ ਦਾ ਨੋਟ ਕਰ ਲਓ, 6367709529, ਇਸ ਨੰਬਰ ਤੇ ਕਾਲ ਕਰ ਲਿਓ। ਵਛੇਰਾ ਤੁਹਾਨੂੰ ਭਾਅ ਸਿਰ ਦੇ ਵਿੱਚ ਬਣ ਜਾਣਾ। ਹਾਂ, ਮੈਂ ਤੁਹਾਨੂੰ ਇੰਨਾ ਕੁ ਹਿੰਟ ਦੇ ਦੇਣਾ ਵੀ ਇਹੋ ਜਿਹੀ ਕੰਡੀਸ਼ਨ ਦਾ, ਚੰਗੀ ਲਾਈਨ ਦਾ, ਚੰਗਾ ਕੱਦ ਕਾਠ ਕਰਨ ਵਾਲਾ ਵਛੇਰਾ ਤੁਹਾਨੂੰ ਐਦੂ ਘੱਟ ਰੇਟ ਦੇ ਵਿੱਚ ਨਹੀਂ ਮਿਲਣਾ ਜਿੰਨਾ ਬਾਈ ਇਸ ਵਛੇਰੇ ਦਾ ਮੁੱਲ ਕਰਦਾ। ਤੇ ਜਿਹੜਾ ਮੁੱਲ ਆ ਉਹ ਫੋਨ ਤੇ ਹੋਊਗਾ, ਕਾਲ ਕਰ ਲਿਓ ਬਾਈ ਚਮਕੌਰ ਨੂੰ। ਗੰਗਾ ਨਗਰ ਏਰੀਏ ਦੇ ਵਿੱਚ ਅੱਕਾਂ ਵਾਲੀ ਪਿੰਡ ਆ ਬਾਈ ਦਾ, ਤੇ ਫੋਨ ਲਾ ਲਿਓ। ਮਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਇਹਦੀ ਭਾਨੇ ਵਾਲੇ ਘੋੜੇ ਦੀ ਡਾਇਰੈਕਟ ਆ ਦੋਸਤੋ, ਲਾਲ ਚੰਬੀ ਘੋੜੀ 62 ਪਲੱਸ ਹਾਈਟ ਦੀ, ਤੇ ਆਪ ਇਹ ਬਾਮ ਪਿੰਡ ਵਾਲੇ ਨੁਕਰੇ ਘੋੜੇ ਸਮੁੰਦਰ ਦਾ ਬੱਚਾ ਗਾ। ਵਛੇਰਾ ਕੱਦ ਕਾਠ ਬਹੁਤ ਚੰਗਾ ਕਰੂਗਾ, ਲੰਮਾ ਲੰਝਾ ਬੜਾ, ਪੈਰਾਂ ਪੂਰਾਂ ਦਾ ਮਜ਼ਬੂਤ ਆ ਤੇ ਭੌਰੀਆਂ ਦਾ ਬਿਲਕੁਲ ਸਾਫ਼ ਆ। ਕੰਨ ਵੀ ਜੁੜਮਾ ਸ਼ੌਕੀਨ ਆ, ਛੋਟਾ ਕੰਨ ਆ। ਕਾਲ ਕਰ ਲਿਓ ਚਮਕੌਰ ਨੂੰ, ਨੰਬਰ ਆਪਾਂ ਸਕਰੀਨ ਤੇ ਵੀ ਦੇਤਾ। ਤੇ ਕੁਆਲਿਟੀ ਬਹੁਤ ਆ ਵਛੇਰੇ ਦੇ ਵਿੱਚ, ਚੰਗਾ ਘੋੜਾ ਬਣ ਕੇ ਤਿਆਰ ਹੋਊਗਾ। ਭਾਅ ਸਿਰ ਦੇ ਵਿੱਚ ਤੁਹਾਨੂੰ ਇਹ ਮਿਲ ਜਾਣਾ। ਫੋਨ ਲਾ ਲਿਓ ਜਿਹਨੇ ਚੰਗਾ ਵਛੇਰਾ ਤਿਆਰ ਕਰਨਾ।